ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਦੋ ਵੜਾਂ ਦਿਖਾਵਾਂਗੇ, ਦੋਵੇਂ ਗੱਬਣਾਂ ਤਿਆਰ ਆ। ਤੇ ਆਪਾਂ ਪਹੁੰਚੇ ਆ ਭਾਜੀ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਹਾਂਜੀ, ਕਿਰਪਾ ਹੀ ਚਾਹੀਦੀ ਆ।
ਹਾਂਜੀ।
ਤੇ ਨਾਮ ਤੇ ਆਪਣਾ ਐਡਰੈਸ ਦੱਸ ਦਿਓ।
ਨਾਮ ਨੀਟਾ, ਪਿੰਡ ਲਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
9914460561।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਫਿਰ?
ਹਾਂਜੀ, ਕਰੋ।
ਆ ਦੱਸਿਓ ਪਹਿਲੇ ਨੰਬਰ ਤੇ ਕਿੰਨਵਾਂ ਸੂਆ ਸੂਣਾ ਨੇ?
ਤੇ ਵੀਰ ਜੀ, ਪਹਿਲਾ ਸੂਆ ਵੈੜ ਸੂਣੀ ਆ।
ਅੱਛਾ ਜੀ।
ਮੂੰਹ ਚਾਰ ਦੰਦ ਆ।
ਅੱਛਾ ਜੀ।
ਹਾਂਜੀ, ਤੇ ਦਿਨ ਲੈ ਦੇ ਮਤਲਬ 17 18 ਲੈਂਦੇ ਸੂਣ ਚ।
ਠੀਕ ਹੈ, ਠੀਕ ਹੈ ਜੀ।
20 ਵੀ ਲੈ ਸਕਦੀ ਆ।
ਅੱਛਾ ਜੀ।
ਹਾਂਜੀ, ਪਰ ਵੱਛੀ ਬਹੁਤ ਜ਼ਿਆਦਾ ਚੰਗੀ ਵੇਖੋ, ਐਦਾਂ ਦੇ ਅੱਗੇ ਵੀ ਆਪਾਂ ਇੱਕ ਪਾਈ ਸੀ ਵੱਛੀ।
ਹਾਂਜੀ ਹਾਂਜੀ।
ਹਾਂਜੀ।
ਲਓ ਬਾਈ, ਬਹੁਤ ਹੀ ਠੰਡੀ ਸੀਲ ਬੈੜ ਆ।
ਠੰਡੀ ਧੀਰੀ ਵੱਛੀ ਆ, ਸਾਫ਼ ਇੰਨੀ ਜ਼ਿਆਦੀ ਵੀ ਹੱਦ ਵੱਧ, ਕੋਈ ਭਲ ਭੁੱਲ ਦਾ ਨਾਂ ਨਹੀਂ ਵੇਖੋ।
ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਤੁਹਾਨੂੰ ਖੋਲ ਕੇ ਦਿਖਾਉਣੇ ਆ।
ਠੀਕ ਹੈ ਜੀ। ਲਓ ਬਾਈ, ਬਹੁਤ ਹੀ ਖੂਬਸੂਰਤ ਵੈੜ ਆ।
ਥਣ ਥੁਣ ਵੀ ਬੜਾ ਚੰਗਾ ਕੱਢਣ ਡਈ ਵੇਖੋ।
ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਬਰੀਕੀਆਂ ਦੇ ਵਿੱਚ ਆ ਵੈੜ। ਤੇ ਚਾਰ ਦੰਦ ਆ ਜੇ ਮੂੰਹ ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਢਿੱਲਾ ਢੁੱਲਾ ਜੇ ਕਾਫੀ ਆ ਤੇ ਚਲੋ ਸੂਣ ਤੱਕ ਅਜੇ ਚੰਗਾ ਹਵਾਨਾ ਬਣਾ ਲੂਗੀ। ਤੇ ਦਿਨ ਅਜੇ ਲੱਗੂਗੀ ਕੋਈ 17 18 ਵੀਰ ਕਹਿੰਦਾ ਹੋਰ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ, ਐਨ ਗਿੱਟ ਗਿੱਟ ਤੇ ਥਣ ਲੱਗੂਗਾ ਇਹਨੂੰ ਵੀ। ਤੇ ਢਿੱਲਾ ਢੋਲਾ ਕਾਫੀ ਆ ਹਵਾਨੇ ਤੇ। ਤੇ ਕੱਦ ਵਜਨ ਦੀ ਬਹੁਤ ਜ਼ਿਆਦਾ ਚੰਗੀ ਆ। ਤੇ ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ, ਅਜੇ ਬਹੁਤ ਹੀ ਜ਼ਿਆਦਾ ਢਿੱਲਾ ਤੇ ਥਣਾਂ ਦਾ ਸਾਈਜ਼ ਗੈਪ।
ਸੀਲ ਠੰਡੀ ਬੜੀ ਆ।
ਠੀਕ ਹੈ ਜੀ।
ਹਾਂਜੀ।
ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਜਿੰਨਾ ਤੁਸੀਂ ਆਂਦੇ ਕਰ ਦਿੰਨੇ ਆ।
ਕਰ ਦਈਏ।
ਵੱਛੀ ਬੜੀ ਚੰਗੀ ਜ਼ਿਆਦੀ ਆ, ਜਾਤ ਨਸਲ ਵਾਲੀ ਆ।
ਹਾਂਜੀ ਹਾਂਜੀ।
ਵੱਛੀ ਤੇ 65 70 ਹਜ਼ਾਰ ਦੀ, ਪਰ ਆਪਾਂ ਜਾਇਜ਼ ਦੇ ਦੇਣੀ ਆ।
ਹਾਂਜੀ।
ਮੁੱਲ 60 ਆ ਤੇ 55 ਹੀ ਦੇ ਦਈਏ।
ਛੱਡ ਦਈਏ ਥੋੜੇ ਬਹੁਤੇ ਹੋਰ।
ਦੱਸੋ ਕਿੰਨੇ ਛੱਡੀਏ?
ਹਜ਼ਾਰ ਕਿ 2000 ਛੱਡੀਏ?
ਜਿੰਨਾ ਤੁਸੀਂ ਕਹਿੰਦੇ ਦੋ ਛੱਡੀਏ।
ਦੋ ਛੱਡ ਦਈਏ।
ਤਿੰਨ ਹੀ ਛੱਡ ਦਿੰਨੇ ਆ।
52 ਦੀ।
52,000 ਦੇ ਦਾਂਗੇ, ਤੇ ਛੋਟ ਕਰ ਦਾਂਗੇ।
ਠੀਕ ਹੈ। ਲਓ ਬਾਈ ਜੀ, 52,000 ਦੀ, ਬਾਕੀ ਚਲੋ ਛੋਟ ਛੱਪਾ ਮੌਕੇ ਤੇ ਹੋ ਜਾਊਗਾ।
ਪਰ ਵੇਖੋ ਵੱਛੀ ਕਿੱਦਾਂ ਦੀ ਆ, ਸੋਹਣੀ ਸੁਨੱਖੀ, ਕੱਦ ਵਜਨ ਵਾਲੀ ਵੱਡੀ ਵੱਛੀ ਆ।
ਹਾਂਜੀ ਹਾਂਜੀ। ਤੇ ਤਗੜੇ ਕੱਦ ਕਾਠ ਵਾਲੀ ਆ, ਸਾਂਭੀ ਸੁੰਭੀ ਵੀਰ ਉਹਨਾਂ ਨੇ ਬਹੁਤ ਜ਼ਿਆਦਾ ਰੀਝ ਨਾਲ ਤੇ ਬਹੁਤ ਹੀ ਖੂਬਸੂਰਤ ਆ।
ਹਾਂ,
ਤੇ ਆਜੋ ਹੁਣ ਬਿਲਕੁਲ ਆ ਤਿਆਰ ਆ ਵੈੜ ਇੱਕ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਸੂਣੀ ਆ।
ਅੱਛਾ ਜੀ।
ਦਿਨ ਇਹਨੇ ਪੰਜ ਚਾਰ ਹੀ ਖੜਨੇ ਆ। ਵੇਖੋ ਥਣ ਥੁਣ ਕਿੱਦਾਂ ਲੱਗਾ ਵੈੜ ਨੂੰ, ਮੱਝਾਂ ਵਾਲਾ ਥਣ ਆ।
ਹਾਂਜੀ ਹਾਂਜੀ।
ਬਾਕੀ ਬਣਨੀ ਬੁਣਨੀ ਇੰਨੀ ਜ਼ਿਆਦਾ ਵੀ ਬਹੁਤ ਜ਼ਿਆਦਾ ਪੋਲੀ ਪਾਲੀ ਚੱਡੇ ਦੀ ਵੇਖੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਢਿੱਲਾ ਢੁੱਲਾ ਇਹਦੇ ਵੀ ਬਹੁਤ ਜ਼ਿਆਦਾ ਵਾ।
ਆਹ ਵੇਖੋ। ਹਾਂ, ਤੇ ਥਣ ਵੇਖੋ ਕਿੱਦਾਂ ਲੱਗਾ।
ਕਿੰਨਾ ਕੁ ਚਵਾਇਆ ਸੀ ਪਿਛਲੇ ਸੂਏ?
ਇਹ ਪਿਛਲੇ ਸੂਏ ਮੰਨ ਲਓ ਇਹਨੇ 16 15 16 ਕਿਲੋ ਦੁੱਧ ਦਿੱਤਾ ਆ।
ਠੀਕ ਹੈ ਜੀ।
ਐਰਕਾ 17 18 ਕਿਲੋ ਦੀ ਉਮੀਦ ਕਰਦੇ, ਬਾਕੀ ਦਊਗੀ।
ਠੀਕ ਹੈ, ਠੀਕ ਹੈ ਜੀ।
ਹਾਂ, ਬਹੁਤ ਜ਼ਿਆਦਾ ਚੰਗੀ ਆ, ਬੇਹਿਸਾਬ ਬਣੂ।
ਲਓ ਬਾਈ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਜੀ ਚੈੱਕ।
ਲੇਵਾ ਲੂਆ ਬੜਾ ਕਰਨਾ ਇਹਨੇ।
ਠੀਕ ਹੈ, ਠੀਕ ਹੈ ਜੀ। ਤੇ ਆ ਵੀ ਇਹ ਕ੍ਰਾਸ ਦੇ ਵਿੱਚ ਗਈ ਆ ਤੇ।
ਹੁਣੇ ਵੇਖੋ ਕਿੰਨੀ ਬਣੀ ਵੱਛੀ ਤੇ।
ਹਾਂਜੀ ਹਾਂਜੀ।
ਹਾਂ,
ਤੇ ਚੈੱਕ ਕਰ ਸਕਦੇ ਹੋ ਤੁਸੀਂ, ਅਜੇ ਬਹੁਤ ਜ਼ਿਆਦਾ ਢਿੱਲਾ ਵਾ ਹਵਾਨੇ ਦੇ। ਪਿਛਲੇ ਸੂਏ ਦਾ ਕੋਈ 15 16 ਲੀਟਰ ਦੁੱਧ ਚਵਾਇਆ ਵਾ।
ਥਣ ਵੀ ਮੱਝਾਂ ਵਾਲਾ।
ਤੇ ਚਲੋ ਇਹਨਾਂ ਦੀ ਫੈਟ ਕੁਆਲਿਟੀ ਵੀ ਚੰਗੀ ਆ, ਕ੍ਰਾਸ ਦੇ ਵਿੱਚ ਆ ਗਈ ਆ।
ਠੰਡਾ ਹੀ ਪਾ ਦੇਣੀ ਆ।
ਕ੍ਰੋਸ ਵੈੜ ਆ, ਮੰਨ ਲਓ ਹੁਣ ਦੀ ਸੂਈ ਨੇ ਵੀਰ ਜੀ, ਸਾਰੀ ਗਰਮੀ ਦੁੱਧ ਦੇਣਾ ਇਹਨੇ।
ਇਹ ਤੇ ਗੱਲ ਸਹੀ ਹੈ।
ਤੇ ਨਾ ਗਰਮੀ ਦੀ ਪਰਵਾਹ ਤੇ ਨਾ ਠੰਡ ਦੀ ਕੋਈ, ਮਤਲਬ ਮੱਝਾਂ ਵਾਲਾ ਹਿਸਾਬ ਆ।
ਹਾਂਜੀ ਹਾਂਜੀ। ਤੇ ਥਣਾਂ ਦਾ ਸਾਈਜ਼ ਜਿਹਾ ਵੀ ਬਹੁਤ ਸ਼ਾਨਦਾਰ ਇਹਦਾ।
ਹਾਂਜੀ, ਦੂਜੇ ਸੂਏ ਸੂਣਾ ਜਿਹਨੇ।
ਠੀਕ ਹੈ ਭਾਜੀ।
ਹਾਂਜੀ।
ਹਾਂਜੀ ਵੀਰ ਜੀ, ਲਾਗੇ ਤੋਂ ਕਰ ਸਕਦੇ ਤੁਸੀਂ ਚੈੱਕ ਥਣਾਂ ਦਾ ਸਾਈਜ਼ ਜਿਹਾ ਵਾ।
ਬਹੁਤ ਚੰਗਾ ਥਣ ਥੁਣ ਲੱਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਇਹ ਕੀ ਮੁੱਲ ਭਾਜੀ ਫਿਰ ਇਹਦਾ?
ਇਹਦਾ ਮੁੱਲ ਵੀਰ ਜੀ ਆਪਾਂ ਬਿਲਕੁਲ ਜਾਇਜ਼ ਹੀ ਕਰਨਾ।
ਹਾਂਜੀ।
50 ਮੁੱਲ ਕਰ ਲਈਏ ਤੇ 45,000 ਦੀ ਦੇ ਦਾਂਗੇ।
ਹਾਂਜੀ। ਠੀਕ ਹੈ ਜੀ।
ਹਾਂਜੀ, 1000 ਹੀ ਛੋੜ ਹੋਰ ਕਰ ਦਾਂਗੇ, 44 ਦੀ ਹਾਂ ਨਹੀਂ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਨਿੱਕਾ ਜਿਹਾ ਮੁੱਲ ਕਰਤਾ ਵੀਰ ਨੇ।
ਹਾਂਜੀ। ਬਾਕੀ ਵੱਛੀ ਵੇਲੋ 17 18 ਕਿਲੋ ਵਾਲੀ ਆ।
ਤੇ ਵੈੜ ਚੰਗੀ ਆ ਤੇ ਚਲੋ 44,000 ਵੀਰ ਨੇ ਮੁੱਲ ਕਰ ਲਿਆ ਵਾ ਤੇ ਚਲੋ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਥਣ ਭਾਂਡਾ ਵੇਖੋ ਕਿਦਾਂ ਦਾ ਲੱਗਾ ਵੱਛੀ ਨੂੰ।
ਠੀਕ ਹੈ, ਠੀਕ ਹੈ ਜੀ। ਤੇ ਆ ਵੀ ਕ੍ਰੋਸ ਦੇ ਵਿੱਚ ਗਈ ਆ ਤੇ ਗਾਂ ਇਹਨੂੰ ਗਰਮੀ ਗੁਰਮੀ ਦੀ ਕੋਈ ਪਰਵਾਹ ਨਹੀਂ ਆ।
ਹਾਂ। ਹਾਂਜੀ।
ਤੇ ਦੋਵੇਂ ਵਹਿੜਾਂ ਵੀਰ ਦੇ ਕੋਲ ਬਹੁਤ ਹੀ ਜ਼ਿਆਦਾ ਚੰਗੀਆਂ, ਇਹ ਤੇ ਬਿਲਕੁਲ ਤਿਆਰ ਆ। ਤੇ ਦੂਜੀ ਵਹਿੜ ਜਿਹੜੀ ਪਹਿਲੇ ਨੰਬਰ ਤੇ ਦਿਖਾਈ, ਚਲੋ ਅਜੇ ਖੜਦੀ ਟਾਈਮ ਥੋੜਾ ਜਿਹਾ 10-15 ਦਿਨ।
ਇਹਨੇ 2-4 ਦਿਨ ਹੀ ਲੈਣੇ ਆ। ਉਹਦੇ ਦਿਨ ਹਲੇ ਹੈਗੇ 16 17 18।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਬਾਕੀ ਵੱਛੀ ਬਹੁਤ ਸੋਹਣੀ ਉਹ ਵੀ ਵੇਖੋ।
ਬਹੁਤ ਹੀ ਜ਼ਿਆਦਾ ਖੂਬਸੂਰਤ ਆ।
ਹਾਂ, ਆਂਡੇ ਵਰਗੀ ਆ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।